ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਸਤਾਈ ਤਰੀਕ, ਆਪਾਂ ਸਾਰੇ ਜਾਣਦੇ ਆ ਕਿ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਵਸ ਆ। ਸੋ ਉਹਨਾਂ ਦੇ ਸ਼ਹੀਦੀ ਦਿਵਸ ਨੂੰ ਮੁੱਖ ਰੱਖਦੇ ਹੋਇਆ ਹਨਾ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨੌਜਵਾਨ ਭਾਰਤ ਸਭਾ ਵੱਲੋਂ ਜੋ ਕਿ ਅੱਜ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ। ਸੋ ਲੰਗਰ ਦੀ ਸ਼ੁਰੂਆਤ ਕਰਨ ਲੱਗੇ ਆ ਜੀ, ਤੇ ਬਾਬਾ ਜੀ ਆਏ ਹੋਏ ਨੇ ਤੇ ਅਰਦਾਸ ਕਰ ਰਹੇ ਆ ਜੀ, ਤੇ ਅਰਦਾਸ ਤੋਂ ਉਪਰੰਤ ਬਾਅਦ ਆਪਾਂ ਲੰਗਰ ਦੀ ਜਿਹੜੀ ਸ਼ੁਰੂਆਤ ਕਰਾਂਗੇ।
ਦਸਾਂ ਪਾਤਸ਼ਾਹਾਂ ਦੀ ਜੱਗੀ ਜੋਤ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਾਡੇ ਵਾਲੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਸ਼ਟ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਚਰਨਾਂ ਕੀਏ ਗਏ, ਰੜਕਾਂ ਤੇ ਚਾੜੇ ਗਏ, ਲਾਰਿਆਂ ਨਾਲ ਚਰਵਾਏ ਗਏ, ਕਹਿਰ ਤੋਂ ਕਹਿਰ ਹਾਰਦੇ ਹੋਏ ਜੀਤ ਹੋਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਤ ਨਿਭਾਈ। ਤਿਨਾਂ ਦੀ ਪਵਿੱਤਰ ਨੇਕ ਕਮਾਈ ਦਾ ਧਿਆਨ ਕਰਕੇ ਪਿਆਰੇ ਖਾਲਸਾ ਜੀਓ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵੇ, ਨਾਮ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਾਂ ਜਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਖਿਆ ਰਹਿ ਦੇਗ ਤੇਗ ਫਤਿਹ ਬੁਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਨੂੰ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦੇ ਰਾਖੇ ਆਪ ਹੀ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਜੀ, ਤਿੰਨਾਂ ਦੇ ਖੁੱਲ੍ਹੇ ਦਰਸ਼ਨਦਾਨ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ। ਆਪ ਜੀ ਦੇ ਹਜ਼ੂਰ ਪਵਿੱਤਰ ਚਰਨ ਕਮਲਾਂ ਪਰ ਅਰਦਾਸ ਬੇਨਤੀ ਜੋੜੜੀ ਸ਼ਹਿਨਸ਼ਾਹ ਪਿਤਾ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਐਲਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਚੱਕ ਸਹੇਲੇ ਵਾਲੇ ਦੇ ਨੌਜਵਾਨਾਂ ਵੱਲੋਂ ਸ਼ਹਿਨਸ਼ਾਹ ਪਿਤਾ ਜੀ ਉਹ ਦੁੱਧ ਸਮੁੰਦਰ ਦੇ ਲੰਗਰ ਲਾਏ ਗਏ ਹਨ। ਗਰੀਬ ਨਵਾਜ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਮੇਲ ਤਬਾਹ ਬਖਸ਼ਣਾ, ਦਰੋਂ ਘਰੋਂ ਗੁਰਸਿੱਖੀ ਦਾ ਨਾਮਦਾਨ ਬਖਸ਼ਿਸ਼ ਕਰਨਾ, ਚੜ੍ਹਦੀ ਕਲਾ ਕਰਨੀ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ। ਇਸੇ ਤਰ੍ਹਾਂ ਸੋ ਨੌਜਵਾਨਾਂ ਦੇ ਵਿੱਚ ਮਿਹਰ ਤਬਾਹ ਬਖਸ਼ਿਸ਼ ਕੇ ਆਪ ਜੀ ਦੀ ਸੇਵਾ ਦੇ ਵਿੱਚ ਲਾ ਕਰਕੇ ਰੱਖਣਾ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਅੰਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨਾ, ਚੱਲਿਆ ਹੋਇਆ ਕਦਮ ਕਦਮ ਲੇਖੇ ਦੇ ਵਿੱਚ ਲਾਉਣਾ, ਮਨ ਦੀਆਂ ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ। ਗਰੀਬ ਨਵਾਜ਼ ਜੀਓ, ਸਾਧ ਸੰਗਤ ਵੱਲੋਂ ਆਪ ਜੀ ਦੇ ਹਜ਼ੂਰ ਦੁੱਧ ਸਮੁੰਦਰ ਦੇ ਗੱਫੇ ਹਾਜ਼ਰ ਕੀਤੇ ਗਏ, ਦਰ ਪ੍ਰਵਾਨ ਹੋਵੇ। ਪ੍ਰਵਾਨਿਆ ਹੋਇਆ ਦੁੱਧ ਸਮੁੰਦਰ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਜੋ ਵੀ ਮਾਈ ਭਾਈ ਦਾ ਸ਼ਹਿਨਸ਼ਾਹ ਪਿਤਾ ਦੁੱਧ ਸਮੁੰਦਰ ਦੇ ਗੱਫੇ ਛਕਣ, ਸਦਾ ਸਤਨਾਮ ਵਾਹਿਗੁਰੂ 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 ਦਾ ਨਾਮ ਜਪਣ, ਕਲਾ ਆਪ ਜੀ ਦੀ ਵਰਤੇ, ਸਰਬੱਤ ਦੇ ਕਾਰਜ ਰਾਸ ਕਰਨੇ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਅੰਦਰ ਪ੍ਰਵਾਨ ਕਰਨੀਆਂ। ਸੁਖ ਹੋਵੇ, ਨਾਮ ਤਤਾਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਦਾ ਭਲਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ ਪਰਖ ਕਰਾਂਗੇ।
ਪੰਥ ਗੁਰੂ ਮਾਨਿਓ ਗ੍ਰੰਥ ਅਰਗ ਦੇ
ਜੋ ਕਾ ਕੋ ਮਿਲ ਬੋਝ ਹੈ ਕੂਜ ਸ਼ਬਦ ਮਾਰੇ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਵਾਰ ਹੋਏ ਸੋ ਮਲੰਗੇ ਬਚੀ ਸ਼ਰਨ ਜਾਏ।
ਦੇ ਕੀ ਰਹੇ ਨਾ ਕੋਈ ਹੋਈ।
ਵਾਹਿਗੁਰੂ ਨਾਮ ਜਹਾਜ ਆਏ ਚੜੇ ਸੋ ਤਰੇ ਪਾਰ।
ਚੜੇ ਸੋ ਉਤਰੇ ਪਾਰ,
ਜੋ ਸ਼ਰਧਾ ਕਰ ਸੇਵੰਗੇ ਗੁਰ ਪਾਰ ਉਤਾਰਨ, ਜੋ ਸ਼ਰਧਾ ਕਰ ਸੇਵੰਗੇ ਗੁਰ ਪਾਰ ਉਤਾਰਨ।
ਗੁਰੂ ਪਾਰ ਉਤਾਰਨ ਹਾਰ, ਗੁਰੂ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਲੋ ਇਹਨੂੰ ਖਾ ਲਓ।
ਲੰਗਰ ਛਕ ਕੇ ਵੀਰੋ, ਲੰਗਰ ਛਕ ਕੇ।
ਘਰ ਸਦਕੇ ਜੀ ਲਾਲ ਫੜਾ। ਜਿਹਨਾਂ ਨੂੰ ਪਤਾ ਹੈ,
ਵਾਹਿਗੁਰੂ ਲੰਗਰ ਛਕ ਕੇ।
ਦੱਸਦੇ ਨੇ ਇਸ ਗੱਲ ਨੂੰ।
ਲੰਗਰ ਛਕ ਕੇ।
ਘਰ ਸਦਕੇ ਜੀ ਲਾਲ ਫੜਾ ਤੇ
ਵਾਹਿਗੁਰੂ ਲੰਗਰ
ਹੋ ਗਿਆ ਲਾਲ ਫੜਾ ਤੇ
ਵਾਹਿਗੁਰੂ ਜੀ ਲੰਗਰ ਛਕ ਕੇ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਜੀ।
ਅਸੀਂ ਪ੍ਰਚਾਰਕ ਹਾਂ, ਇੱਥੇ ਪ੍ਰਚਾਰਕ ਨੇ।
ਗੁਰੂ ਘਰ ਦਾ ਲੰਗਰ ਛਕ ਕੇ ਜਾਣਾ ਵਾਹਿਗੁਰੂ ਜੀ, ਮਿੱਠੇ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ ਵਾਹਿਗੁਰੂ ਜੀ, ਲੰਗਰ ਛਕ ਕੇ ਜੀ, ਲੰਗਰ ਛਕ ਕੇ ਸੰਗਤ ਜੀ, ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ ਜਾਣਾ ਜੀ।
ਜਾਂ ਵੱਡੀਆਂ ਜਥੇਬੰਦੀਆਂ ਨੇ, ਜਿਹੜਾ ਕਲਗੀਧਰ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦਾ ਹੈ, ਕੱਲੇ ਕੱਲੇ ਦੀ ਇਹ ਜ਼ਿੰਮੇਵਾਰੀ ਬਣਦੀ ਹੈ।
ਮਿੱਠੇ ਦੁੱਧ ਦਾ ਲੰਗਰ ਛਕ ਕੇ ਜਾਣਾ ਜੀ ਵਾਹਿਗੁਰੂ ਜੀ, ਲੰਗਰ ਛਕ ਕੇ ਜਾਣਾ ਜੀ ਵਾਹਿਗੁਰੂ ਜੀ, ਲੰਗਰ ਛਕ ਕੇ ਜਾਣਾ ਜੀ।
ਜਿਹੜਾ ਵੀਰ ਭੈਣ ਭਰਾ ਸਾਡਾ ਕੁਰਾਹੇ ਬੈ ਦਾਸੇ ਤਖਤਾਂ ਨਾਲ ਨਿਵਾਜੇ।
ਲੰਗਰ ਛਕ ਕੇ ਵਾਹਿਗੁਰੂ ਜੀ, ਮਿੱਠੇ ਦੁੱਧ ਦਾ ਲੰਗਰ ਛਕ ਕੇ, ਲੰਗਰ ਛਕ ਕੇ ਵਾਹਿਗੁਰੂ ਜੀ, ਮਿੱਠੇ ਦੁੱਧ ਦਾ ਲੰਗਰ ਛਕ ਕੇ, ਗੁਰੂ ਕਾ ਲੰਗਰ ਛਕ ਕੇ ਵਾਹਿਗੁਰੂ, ਮਿੱਠੇ ਦੁੱਧ ਦਾ ਲੰਗਰ ਛਕ ਕੇ ਵਾਹਿਗੁਰੂ, ਲੰਗਰ ਛਕ ਕੇ ਵਾਹਿਗੁਰੂ ਜੀ, ਗੁਰੂ ਕਾ ਲੰਗਰ ਛਕ ਕੇ।
ਗੋਬਿੰਦ ਦਿਆਂ ਲਾਲਾਂ ਸਤਨਾਮ ਦੁਨੀਆ।
ਵੀਰ ਜੀ, ਝੰਡੇ ਮਾੜੇ ਜਿਹੇ ਉੱਪਰ ਕਰ ਲਓ, ਨਾ ਕਰਿਆ ਕਰੋ।
ਮੇਰੇ ਪੁੱਤ
ਲੰਗਰ ਛਕ ਕੇ ਵਾਹਿਗੁਰੂ, ਗੁਰੂ ਕਾ ਲੰਗਰ, ਗੱਡੀ ਰੋਕ ਕੇ
ਮਾਂ ਗੁਜਰੀ ਤੋਰਨ ਲੱਗੀ।
ਲੰਗਰ ਛਕ ਕੇ ਵਾਹਿਗੁਰੂ।
ਅੱਜ ਲਾਲ ਗੋਬਿੰਦ ਦਿਆਂ ਲਾਲਾਂ। ਸਾਧ ਸੰਗਤ ਜੀ, ਧੰਨ ਮਾਤਾ ਗੁਜਰ ਕੌਰ ਜੀ ਨੂੰ ਮਿਲ ਕੇ
ਲੰਗਰ ਛਕ ਕੇ ਵਾਹਿਗੁਰੂ, ਗੁਰੂ ਕਾ ਲੰਗਰ ਛਕ ਕੇ, ਮਿੱਠੇ ਦੁੱਧ ਦਾ ਲੰਗਰ ਛਕ ਕੇ ਵਾਹਿਗੁਰੂ।
ਗਲ ਮਿਲ ਲੈ ਦਾਤੀਏ ਦੀ।
ਬੋਲੇ ਸੋ ਨਿਹਾਲ।
ਸਾਰੀਆਂ ਮਾਵਾਂ, ਸਾਰੇ ਭਾਈ ਇੱਕ ਵਾਰੀ ਬੋਲਿਓ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਮਹਿਮਾ ਹਰ ਇੱਕ
ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ,
ਗਲ ਮਿਲ ਲੈ ਦਾਤੀਏ ਦੀ, ਕਰ ਲੈ ਜਾਂਦੀ
ਲੰਗਰ ਛਕ ਕੇ ਵਾਹਿਗੁਰੂ, ਮਿੱਠੇ ਦੁੱਧ ਦਾ ਲੰਗਰ ਛਕ ਕੇ ਵਾਹਿਗੁਰੂ ਜੀ,
ਗਲ ਮਿਲ ਲੈ ਦਾਤੀਏ ਦੀ।
ਲੰਗਰ ਛਕ ਕੇ ਵਾਹਿਗੁਰੂ, ਲੰਗਰ ਛਕ ਕੇ, ਟਰੈਕਟਰ ਸਾਈਡ ਤੇ ਲਾ ਕੇ ਲੰਗਰ ਛਕ ਕੇ ਵਾਹਿਗੁਰੂ, ਲੰਗਰ।
ਹਾਂਜੀ, ਨੌਜਵਾਨ ਭਾਰਤ ਸਭਾ ਵੱਲੋਂ ਪਿੰਡ ਚੱਕ ਸਹੇਲੇ ਵਾਲਾ ਵੱਲੋਂ, ਠੀਕ ਹੈ ਜੀ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਨੂੰ ਮੁੱਖ ਰੱਖਦਿਆਂ ਹੋਇਆ ਮਿੱਠੇ ਦੁੱਧ ਦਾ ਲੰਗਰ ਲਗਾਇਆ ਗਿਆ ਅੱਜ ਪਿੰਡ ਚੱਕ ਸਹੇਲੇ ਵਾਲਾ ਵਿਖੇ, ਮਿਤੀ ਸਤਾਈ ਬਾਰਾਂ ਚੌਵੀ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਹਨਾ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ, ਤੇ ਮਹਾਰਾਜ ਤਰੱਕੀਆਂ ਬਖਸ਼ੇ ਇਹਨਾਂ ਨੂੰ, ਨੌਜਵਾਨਾਂ ਨੂੰ ਜਿਹੜੇ ਸੇਵਾ ਨਿਭਾ ਰਹੇ ਨੇ, ਬਹੁਤ ਵਧੀਆ। ਸੋ ਮਹਾਰਾਜ ਤਰੱਕੀਆਂ ਬਖਸ਼ੇ ਕਿ ਇਸੇ ਤਰ੍ਹਾਂ ਫਿਰ ਹਰ ਸਾਲ ਹਨਾ ਇਹ ਜਿਹੜਾ ਲੰਗਰ ਆ ਪਹਿਲੀ ਵਾਰ ਲਗਾਇਆ ਤੇ ਹਰ ਸਾਲ ਜਿਹੜਾ ਇਹ ਲੰਗਰ ਲਗਾਇਆ ਜਾਵੇ ਇੱਥੇ, ਤੇ ਇਹੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਤਰੱਕੀਆਂ ਬਖਸ਼ੇ ਇਹਨਾਂ ਨੌਜਵਾਨਾਂ ਨੂੰ ਤੇ ਇਹ ਲੰਗਰ ਆ ਜਿਹੜਾ ਹਰ ਸਾਲ ਲੱਗੇ।
ਤੇ ਵੀਡੀਓ ਸ਼ੇਅਰ, ਲਾਈਕ, ਕਮੈਂਟ ਹਨਾ ਜ਼ਰੂਰ ਕਰ ਦਿਓ ਵੀਰ ਬਣ ਕੇ। Thank you, ਮਿਹਰਬਾਨੀ। ਤੇ ਬਹੁਤ ਜਲਦੀ ਕੋਈ ਹੋਰ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਆਗਿਆ ਜੀ, ਧੰਨਵਾਦ।
ਨੌਜਵਾਨਾਂ ਦਾ ਏਕਾ ਜਿੰਦਾਬਾਦ। ਬੱਲੇ ਸੋ ਨਿਹਾਲ, ਬੱਲੇ ਸੋ ਨਿਹਾਲ, ਬੱਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।